ਸੂਰਵਿੰਡ ਵਾਲੇ ਚੌਂਕ ਤੇ ਨਿਹੰਗ ਸਿੰਘ ਫੌਜਾਂ ਗੋਲਗੱਪੇ ਦੀ ਰੇਹੜੀ ਲਾਉਂਦੇ ਨੇ। ਬਾਬਾ ਜੀ ਕਹਿੰਦੇ 20 ਸਾਲ ਤੋਂ ਕੰਮ ਕਰ ਰਹੇ ਆ। ਕਿਸੇ ਸਰਦਾਰ ਮੁੰਡੇ ਨੇ ਗੋਲਗੱਪੇ ਖਾਣੇ ਹੋਣ ਨਾ, ਜਾਂ ਕਿਸੇ ਅੰਮ੍ਰਿਤਧਾਰੀ ਗੁਰਸਿੱਖ ਦਾ ਦਿਲ ਕਰੇ, ਤੇ ਉਹ ਵੇਂਹਦਾ ਯਾਰ ਵੀ ਕਿੱਥੋਂ ਖਾਵਾਂ, ਤੇ ਤੁਹਾਡੇ ਵਰਗੇ ਬੰਦਿਆਂ ਨੂੰ ਵੇਖ ਕੇ ਫਿਰ ਉਹ ਚਾਅ ਚੜ੍ਹ ਜਾਂਦਾ ਵੀ ਠੀਕ ਹੈ।
ਰੇਹੜੀਆਂ ਤੇ ਪੰਜਾਬੀ ਦੇ ਉਹ ਤੇ ਜ਼ਿਆਦਾ ਲੋਕ ਉੱਥੇ ਭੀੜ ਲੱਗੀ ਹੁੰਦੀ ਆ, ਤੇ ਜਿਹੜਾ ਪੰਜਾਬੀ ਬੰਦਾ ਉਹ ਉਹਨਾਂ ਵੱਲ ਵੇਂਹਦਾ ਰਹਿੰਦਾ ਵਾ। ਹਾਂ। ਲੋਕ ਅੱਜ ਕੱਲ੍ਹ ਪਤਾ ਨਹੀਂ ਲੋਕਾਂ ਨੂੰ ਕੀ ਹੋ ਗਿਆ ਕਿ ਪੰਜਾਬੀ ਬੰਦੇ ਦੀ ਸਪੋਰਟ ਨਹੀਂ ਕਰਦੇ। ਇਹਦੇ ਵਿੱਚੋਂ ਸਾਰਾ ਘਰ ਦਾ ਗੁਜ਼ਾਰਾ, ਬੱਚੇ ਪੜ੍ਹਾਏ, ਸਾਰਾ ਇਹ ਤੋਂ ਗੁਜ਼ਾਰਾ ਚੱਲਦਾ।
ਗੋਲਗੱਪਿਆਂ ਤੋਂ ਹੀ?
ਹਾਂਜੀ।
ਬੱਚੇ ਕਿੰਨੇ ਤੁਹਾਡੇ?
ਬੱਚੇ ਦੋ ਆ ਜੀ।
ਦੋ ਬੱਚੇ ਆ।
ਹਾਂਜੀ, ਇੱਕ ਨੇ 12 ਕਰ ਲਈਆਂ, ਇੱਕ 11ਵੀਂ 'ਚ ਆ। ਅੱਛਾ। ਤੇ ਕੁੜੀ ਨੇ ਵੀ 12 ਕੀਤੀਆਂ। ਜੀ। ਹਾਂਜੀ, ਪਹਿਲਾਂ ਦਰਜੀ ਦਾ ਕੰਮ ਕਰਦਾ ਸੀ।
ਦਰਜੀ ਦਾ?
ਹਾਂਜੀ।
ਜੀ।
ਉਦੋਂ ਨਾ ਬਹੁਤ ਜ਼ਿਆਦਾ ਸਵਾਈ ਘੱਟ ਸੀ, ਯਾਨੀ ਕਿ 30-35 ਰੁਪਏ ਸੂਟ ਦੀ ਸਵਾਈ ਸੀ।
35 ਰੁਪਏ ਸੂਟ।
ਹਾਂਜੀ।
ਅੱਛਾ।
ਉਦੋਂ ਬਾਅਦ 'ਚ ਫਿਰ ਕਿਸੇ ਬੰਦੇ ਤੋਂ ਮੈਂ ਇਸ ਤਰ੍ਹਾਂ ਵੇਖ ਕੇ ਤੇ ਮੈਂ ਹੌਲੀ ਹੌਲੀ ਜਿਵੇਂ ਕੰਮ ਕਰਨਾ ਸ਼ੁਰੂ ਕੀਤਾ। ਹਾਂ। ਉਵੇਂ ਉਦੋਂ ਕਮਾਈ ਵੀ ਜ਼ਿਆਦਾ ਹੈਗੀ ਸੀ, ਹੁਣ ਤਾਂ ਕਮਾਈ ਵੀ ਉਨੀ ਨਹੀਂ ਹੈਗੀ। ਅੱਛਾ। ਵੀ ਆਪਣਾ ਗੁਜ਼ਾਰਾ ਵਜ਼ਾਰਾ ਹੀ ਆ, ਟਾਈਮ ਪਾਸ ਹੀ ਆ। ਯਾਨੀ ਕਿ 200-400 ਕਈ ਵਾਰ ਬਚ ਜਾਂਦਾ, ਕਈ ਵਾਰ ਉਹ ਵੀ ਜਦੋਂ ਹਿਸਾਬ ਕਿਤਾਬ ਹੋਵੇ ਤਾਂ ਉਹ ਵੀ, ਤੇ ਕਈ ਵਾਰ ਤੇ ਬਚ ਜਾਂਦੇ, ਕਈ ਵਾਰ ਇਸ ਤਰ੍ਹਾਂ ਹੁੰਦਾ।
ਜਿਹੜੇ ਬੱਚਿਆਂ ਦੇ ਸਿੰਪਟਮ ਜਿਹੜੇ ਉਹ ਚੇਂਜ ਹੋ ਰਹੇ ਆ ਨਾ, ਉਹ ਜਿਹੜਾ ਉਹ ਆਪਣਾ ਜਨਾਨਾ ਜਿਹਾ ਬਣਦਾ ਜਾ ਰਿਹਾ ਜਵਾਕ, ਉਹ ਉਹਦੇ ਵਿੱਚ ਆ ਰਿਹਾ ਵੀ ਉਹ ਗੋਲਗੱਪਿਆਂ ਦੇ ਵਿੱਚ ਕੁਛ ਮਿਲਾ ਕੇ ਪਾਇਆ ਜਾਂਦਾ ਵਾ ਪ੍ਰਵਾਸੀਆਂ ਵੱਲੋਂ। ਤੇ ਬਾਬਾ ਜੀ ਹੁਣੀ ਇਹ ਪੂਰਾ ਸ਼ੋਰਟੀ ਦਿੰਦੇ ਆ ਵੀ ਬਿਲਕੁਲ ਦੇਸੀ ਚੀਜ਼ਾਂ ਜਿਹੜੀਆਂ ਉਹ ਮਿਲਾ ਕੇ ਖਵਾਉਂਦੇ ਨੇ ਤੇ ਇੱਥੇ ਬਿਲਕੁਲ ਦੇਸੀ ਤਰੀਕੇ ਨਾਲ ਤਿਆਰ ਕੀਤੀਆਂ ਜਾਂਦੀਆਂ। ਸੋ ਲਓ ਜੀ, ਆਹ ਕੀ ਹੈ ਬਾਬਾ ਜੀ? ਮਿੱਠੀ ਚਟਨੀ।
ਇਹ ਮਿੱਠੀ ਚਟਨੀ ਹੈ ਜੀ।
ਇਹ ਮਿੱਠੀ ਚਟਨੀ ਹੋ ਗਈ। ਤੇ ਆਪਾਂ ਆਮ ਖਾਸ ਘਰਾਂ ਦੇ ਵਿੱਚ ਆਪਾਂ ਟਮਾਟਰ ਜਾਂ ਜਿਹੜੀ ਖੰਡ ਦੇ ਨਾਲ ਤਿਆਰ ਕੀਤੀ ਜਾਂਦੀ ਹੈ।
ਆਹ ਕਰਾਰੀ।
ਇਹ ਹੈਗੀ ਜੀ ਇਮਲੀ ਵਾਲੀ ਚਟਨੀ। ਇਹ ਚ ਕੀ ਕੀ ਪਾਉਂਦੇ ਬਾਬਾ ਜੀ?
ਇਹ ਚ ਬਾਬਾ ਜੀ ਹਰਿਆ ਪੂਤਨਾ, ਹਾਂ, ਹਰੀ ਮਿਰਚ, ਹਾਂ, ਜੀਰਾ, ਜਵੈਣ, ਵਾਹ, ਕਾਲੀ ਮਿਰਚ, ਮੋਟਾ ਮਸਾਲਾ।
ਲਓ। ਆਹ ਲਓ ਜੀ।
ਹਾਂਜੀ।
ਆਹ ਸਾਰੀਆਂ ਦੇਸੀ ਚੀਜ਼ਾਂ ਬਾਬਾ ਜੀ ਨੇ ਗਿਣਾਈਆਂ ਜਿਹੜੀਆਂ ਜਿਹੜੀਆਂ ਇਹਦੇ ਵਿੱਚ ਪੈਂਦੀਆਂ ਨੇ। ਦੋਸਤੋ, ਇੱਕ ਪਹਿਲਾਂ ਰੋਡ ਦਿਖਾ ਦੇਵਾਂ ਮੈਂ ਤੁਹਾਨੂੰ। ਇਹ ਤਰਨਤਾਰਨ ਨੂੰ ਚੱਲਦਾ ਹੋਇਆ ਰੋਡ ਹੈ, ਜਿਹੜਾ ਦਿਆਲਪੁਰ ਤੋਂ ਤਰਨਤਾਰਨ ਨੂੰ ਚੱਲਦਾ ਰੋਡ, ਸ਼ਬਾਜਪੁਰ ਵਾਲਾ ਰੋਡ ਹੈ। ਤੇ ਇਹ ਚੌਂਕ ਹੈਗਾ ਵਾ ਸੂਰਵਿੰਡ ਵਾਲਾ ਚੌਂਕ ਆ। ਤੇ ਸੂਰਵਿੰਡ ਵਾਲੇ ਚੌਂਕ ਤੇ ਨਿਹੰਗ ਸਿੰਘ ਫੌਜਾਂ ਗੋਲਗੱਪੇ ਦੀ ਰੇਹੜੀ ਲਾਉਂਦੇ ਨੇ। ਬਾਬਾ ਜੀ ਕਹਿੰਦੇ 20 ਸਾਲ ਤੋਂ ਕੰਮ ਕਰ ਰਹੇ ਆ ਤੇ ਸਾਡਾ ਵੀ ਫਰਜ਼ ਬਣਦਾ ਵੀ ਯਾਰ ਜਿਹੜਾ ਬੰਦਾ ਮਿਹਨਤ ਕਰ ਰਿਹਾ ਨਾ, ਉਹਨੂੰ ਲੋਕਾਂ ਦੇ ਸਾਹਮਣੇ ਲਿਆਉਣਾ। ਸੋ ਆਪਾਂ ਬਾਬੇ ਦੇ ਨਾਲ ਸਿੱਧੀ ਗੱਲਬਾਤ ਕਰਾਉਂਦੇ ਹਾਂ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ, ਮੇਰਾ ਨਾਮ ਗੁਰਮੁਖ ਸਿੰਘ ਜੀ।
ਪਹਿਲੇ ਆਪਣਾ ਨਾਂ ਦੱਸ ਦਿਓ ਜੀ। ਗੁਰਮੁਖ ਸਿੰਘ। ਪਿੰਡ ਕਿਹੜਾ?
ਕੱਚਾ ਪੱਕਾ ਜੀ।
ਕੱਚਾ ਪੱਕਾ।
ਹਾਂਜੀ।
ਤੇ ਤੁਸੀਂ ਦੱਸਿਆ 20 ਸਾਲ ਹੋ ਗਏ ਕੰਮ ਕਰਦੇ।
ਹਾਂਜੀ, 20 ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਅੱਛਾ।
ਹਾਂਜੀ।
ਤੇ ਹੋ ਜਾਂਦਾ ਗੁਜ਼ਾਰਾ ਵਜ਼ਾਰਾ ਵਧੀਆ?
ਹਾਂਜੀ, ਟਾਈਮ ਪਾਸ ਮਾਲਕ ਦਾ ਗੱਫਾ ਦੇਈ ਜਾਂਦਾ ਮਾਲਕ। ਹਾਂਜੀ।
ਹਰ ਬੰਦਾ ਜਿਹੜਾ ਨਾ ਉਹ ਕੋਸ਼ਿਸ਼ ਕਰਦਾ ਵਾ ਵੀ ਜਿਸ ਤਰ੍ਹਾਂ ਕਿਸੇ ਸਰਦਾਰ ਮੁੰਡੇ ਨੇ ਗੋਲਗੱਪੇ ਖਾਣੇ ਹੋਣ ਨਾ, ਜਾਂ ਕਿਸੇ ਅੰਮ੍ਰਿਤਧਾਰੀ ਗੁਰਸਿੱਖ ਦਾ ਦਿਲ ਕਰੇ, ਤੇ ਉਹ ਵੇਂਹਦਾ ਯਾਰ ਵੀ ਕਿੱਥੋਂ ਖਾਵਾਂ, ਤੇ ਤੁਹਾਡੇ ਵਰਗੇ ਬੰਦਿਆਂ ਨੂੰ ਵੇਖ ਕੇ ਫਿਰ ਉਹ ਚਾਅ ਚੜ੍ਹ ਜਾਂਦਾ ਵੀ ਠੀਕ ਹੈ।
ਹਾਂਜੀ ਬਾਬਾ ਜੀ, ਆਪਣੇ ਤੇ ਗੁਰਸਿੱਖ ਹੀ ਬਹੁਤ ਜ਼ਿਆਦਾ ਆਪਣੇ ਕੋਲ ਆਉਂਦੇ ਆ। ਹਾਂ। ਬਹੁਤ ਜ਼ਿਆਦਾ ਆਪਣਾ ਆਣ ਕੇ ਆਦਰ ਮਾਣ ਕਰਦੇ ਆ। ਹਾਂਜੀ।
ਅਕਸਰ ਕੀ ਹੁੰਦਾ ਵੀ ਭਈਆਂ ਦੀਆਂ ਰੇਹੜੀਆਂ ਤੇ ਲਾਈਨਾਂ ਲੱਗੀਆਂ ਹੁੰਦੀਆਂ ਤੇ ਆਪਣੇ ਪੰਜਾਬੀ ਭਰਾਵਾਂ ਨੂੰ ਲੋਕ ਸਪੋਰਟ ਨਹੀਂ ਕਰਦੇ।
ਹਾਂਜੀ, ਭਈਆਂ ਦੇ ਰੇਹੜੀਆਂ ਤੇ ਪੰਜਾਬੀ ਦੇ ਉਹ ਤੇ ਜ਼ਿਆਦਾ ਲੋਕ ਉੱਥੇ ਭੀੜ ਲੱਗੀ ਹੁੰਦੀ ਆ, ਤੇ ਜਿਹੜਾ ਪੰਜਾਬੀ ਬੰਦਾ ਉਹ ਉਹਨਾਂ ਵੱਲ ਵੇਂਹਦਾ ਰਹਿੰਦਾ ਵਾ। ਹਾਂ। ਲੋਕ ਅੱਜ ਕੱਲ੍ਹ ਪਤਾ ਨਹੀਂ ਲੋਕਾਂ ਨੂੰ ਕੀ ਹੋ ਗਿਆ, ਹਾਂ, ਕਿ ਪੰਜਾਬੀ ਬੰਦੇ ਦੀ ਸਪੋਰਟ ਨਹੀਂ ਕਰਦੇ। ਜੀ। ਜ਼ਿਆਦਾਤਰ ਭਈਆਂ ਦੀ ਰੇਹੜੀ ਤੇ ਲੋਕ ਜਾਂਦੇ ਆ। ਹਾਂ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਪੰਜਾਬੀ ਵੀਰਾਂ ਦੇ ਕੋਲ ਜਾਇਆ ਕਰੋ, ਉਹਨਾਂ ਤੋਂ ਜਾ ਕੇ ਛਕਿਆ ਕਰੋ। ਜੀ। ਹਾਂਜੀ।
ਤੇ ਇਹ ਬਾਬਾ ਜੀ ਕਦੋਂ ਕੁ ਦਾ ਇਹ ਸ਼ੁਰੂ ਕੀਤਾ ਤੁਸੀਂ? ਅੱਜ ਤੋਂ 20 ਸਾਲ ਹੋ ਗਏ, ਤੇ ਤੁਹਾਨੂੰ ਕਿੱਥੋਂ ਪ੍ਰੇਰਨਾ ਮਿਲੀ ਇਸ ਚੀਜ਼ ਦੀ ਵੀ ਆਹ ਕੰਮ ਕਰੀਏ?
ਇਹ ਜੀ ਬਾਬਾ ਜੀ, ਮੈਂ ਪਹਿਲਾਂ ਦਰਜੀ ਦਾ ਕੰਮ ਕਰਦਾ ਸੀ।
ਦਰਜੀ ਦਾ?
ਹਾਂਜੀ।
ਜੀ।
ਉਦੋਂ ਨਾ ਬਹੁਤ ਜ਼ਿਆਦਾ ਸਵਾਈ ਘੱਟ ਸੀ, ਯਾਨੀ ਕਿ 30-35 ਰੁਪਏ ਸੂਟ ਦੀ ਸਵਾਈ ਸੀ।
35 ਰੁਪਏ ਸੂਟ।
ਹਾਂਜੀ।
ਅੱਛਾ।
ਉਦੋਂ ਬਾਅਦ ਚ ਫਿਰ ਕਿਸੇ ਬੰਦੇ ਤੋਂ ਮੈਂ ਇਸ ਤਰ੍ਹਾਂ ਵੇਖ ਕੇ ਤੇ ਮੈਂ ਹੌਲੀ ਹੌਲੀ ਜਿਵੇਂ ਕੰਮ ਕਰਨਾ ਸ਼ੁਰੂ ਕੀਤਾ। ਹਾਂ। ਉਵੇਂ ਉਦੋਂ ਕਮਾਈ ਵੀ ਜ਼ਿਆਦਾ ਹੈਗੀ ਸੀ, ਹੁਣ ਤਾਂ ਕਮਾਈ ਵੀ ਉਨੀ ਨਹੀਂ ਹੈਗੀ। ਅੱਛਾ। ਵੀ ਆਪਣਾ ਗੁਜ਼ਾਰਾ ਵਜ਼ਾਰਾ ਹੀ ਆ, ਟਾਈਮ ਪਾਸ ਹੀ ਆ। ਯਾਨੀ ਕਿ 200-400 ਕਈ ਵਾਰ ਬਚ ਜਾਂਦਾ, ਕਈ ਵਾਰ ਉਹ ਵੀ ਜਦੋਂ ਹਿਸਾਬ ਕਿਤਾਬ ਹੋਵੇ ਤਾਂ ਉਹ ਵੀ, ਹਾਂ, ਤੇ ਕਈ ਵਾਰ ਤੇ ਬਚ ਜਾਂਦੇ, ਕਈ ਵਾਰ ਇਸ ਤਰ੍ਹਾਂ ਹੁੰਦਾ। ਹਾਂ। ਹਾਂਜੀ। ਤੇ ਇਹਦੇ ਵਿੱਚੋਂ ਸਾਰਾ ਘਰ ਦਾ ਗੁਜ਼ਾਰਾ, ਬੱਚੇ ਪੜ੍ਹਾਏ, ਸਾਰਾ ਇਹ ਤੋਂ ਗੁਜ਼ਾਰਾ ਚੱਲਦਾ।
ਗੋਲ ਗੱਪਿਆਂ ਤੋਂ ਹੀ?
ਹਾਂਜੀ।
ਬੱਚੇ ਕਿੰਨੇ ਤੁਹਾਡੇ?
ਬੱਚੇ ਦੋ ਆ ਜੀ।
ਦੋ ਬੱਚੇ ਆ।
ਹਾਂਜੀ, ਇੱਕ ਨੇ 12 ਕਰ ਲਈਆਂ, ਇੱਕ 11ਵੀਂ 'ਚ ਆ। ਅੱਛਾ। ਤੇ ਕੁੜੀ ਨੇ ਵੀ 12 ਕੀਤੀਆਂ।
ਜੀ।
ਹਾਂਜੀ।
ਦੋ ਬੱਚੇ ਵੀ ਪੜ੍ਹਾਏ ਬਾਬਾ ਜੀ ਨੇ ਗੋਲ ਗੱਪਿਆਂ ਦੀ ਰੇਹੜੀ ਲਾ ਕੇ, ਤੇ ਬਹੁਤ ਵੱਡੀ ਗੱਲ ਹੈ, ਆਪਣੀ ਮਿਹਨਤ ਕਰ ਰਹੇ ਆ। ਤੇ ਇੱਕ ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਬੇਨਤੀ ਜ਼ਰੂਰ ਕਰਾਂਗਾ ਵੀ ਯਾਰ, ਤੁਸੀਂ ਨਾ, ਮੈਂ ਵੇਖਿਆ ਵੀ ਜਿਹੜੇ ਪ੍ਰਵਾਸੀ ਆਉਂਦੇ ਨਾ, ਪਤਾ ਨਹੀਂ ਕੀ ਕੁਛ ਪਾਈ ਜਾਂਦੇ ਆ। ਬਹੁਤ ਲੋਕਾਂ ਨੂੰ ਤਾਂ ਹੁਣ ਇਹ ਵੀ ਪਤਾ ਲੱਗਿਆ ਵੀ ਜਿਹੜੇ ਬੱਚਿਆਂ ਦੇ ਸਿੰਪਟਮ ਜਿਹੜੇ ਉਹ ਚੇਂਜ ਹੋ ਰਹੇ ਆ ਨਾ, ਉਹ ਜਿਹੜਾ ਉਹ ਆਪਣਾ ਜਨਾਨਾ ਜਿਹਾ ਬਣਦਾ ਜਾ ਰਿਹਾ ਜਵਾਕ, ਉਹ ਉਹਦੇ ਵਿੱਚ ਆ ਰਿਹਾ ਵੀ ਉਹ ਗੋਲ ਗੱਪਿਆਂ ਦੇ ਵਿੱਚ ਕੁਛ ਮਿਲਾ ਕੇ ਪਾਇਆ ਜਾਂਦਾ ਵਾ ਪ੍ਰਵਾਸੀਆਂ ਵੱਲੋਂ। ਤੇ ਬਾਬਾ ਜੀ ਹੁਣੀ ਇਹ ਪੂਰਾ ਸ਼ੋਰਟੀ ਦਿੰਦੇ ਆ ਵੀ ਬਿਲਕੁਲ ਦੇਸੀ ਚੀਜ਼ਾਂ ਜਿਹੜੀਆਂ ਉਹ ਮਿਲਾ ਕੇ ਖਵਾਉਂਦੇ ਨੇ ਤੇ ਇੱਥੇ ਬਿਲਕੁਲ ਦੇਸੀ ਤਰੀਕੇ ਨਾਲ ਤਿਆਰ ਕੀਤੀਆਂ ਜਾਂਦੀਆਂ। ਬਾਬਾ ਜੀ, ਵਿਖਾਓ ਆਪਣਾ ਸਮਾਨ ਜਿਹੜਾ ਜੋ ਜੋ ਤੁਸੀਂ ਤਿਆਰ ਕਰਦੇ ਹੋ। ਆਓ ਆਪਾਂ ਦੇਖਦੇ ਹਾਂ ਬਾਬਾ ਜੀ ਬਣਾਉਂਦੇ ਕੀ ਕੀ ਨੇ। ਸੋ ਲਓ ਜੀ, ਆਹ ਕੀ ਹੈ ਬਾਬਾ ਜੀ? ਮਿੱਠੀ ਚਟਨੀ।
ਇਹ ਮਿੱਠੀ ਚਟਨੀ ਹੈ ਜੀ।
ਇਹ ਮਿੱਠੀ ਚਟਨੀ ਹੋ ਗਈ। ਤੇ ਆਪਾਂ ਆਮ ਖਾਸ ਘਰਾਂ ਦੇ ਵਿੱਚ ਆਪਾਂ ਟਮਾਟਰ ਜਾਂ ਜਿਹੜੀ ਖੰਡ ਦੇ ਨਾਲ ਤਿਆਰ ਕੀਤੀ ਜਾਂਦੀ ਹੈ।
ਆਹ ਕਰਾਰੀ ਹੈ।
ਇਹ ਹੈਗੀ ਜੀ ਇਮਲੀ ਵਾਲੀ ਚਟਨੀ। ਇਹ ਚ ਕੀ ਕੀ ਪਾਉਂਦੇ ਬਾਬਾ ਜੀ?
ਇਹ ਚ ਬਾਬਾ ਜੀ ਹਰਿਆ ਪੂਤਨਾ, ਹਾਂ, ਹਰੀ ਮਿਰਚ, ਹਾਂ, ਜੀਰਾ, ਅਜਵਾਇਣ, ਵਾਹ, ਕਾਲੀ ਮਿਰਚ, ਮੋਟਾ ਮਸਾਲਾ।
ਲਓ। ਆਹ ਲਓ ਜੀ।
ਹਾਂਜੀ।
ਆਹ ਸਾਰੀਆਂ ਦੇਸੀ ਚੀਜ਼ਾਂ ਬਾਬਾ ਜੀ ਨੇ ਗਿਣਾਈਆਂ ਜਿਹੜੀਆਂ ਜਿਹੜੀਆਂ ਇਹਦੇ ਵਿੱਚ ਪੈਂਦੀਆਂ ਨੇ। ਤੇ ਆਹ ਥੱਲੇ ਆਹ ਥੋੜ੍ਹਾ ਜਿਹਾ ਸਟਾਕ ਆ ਵੀ ਦਿਖਾਇਓ ਜੀ। ਆਹ ਦਿਖਾਇਓ ਜੀ, ਆਹ ਹੈਗਾ ਜੀ ਆਲੂ ਆ, ਚਣੇ, ਤੇ ਆਹ ਵਿੱਚ ਮਸਾਲੇ ਮਸੂਲੇ ਵੀ ਰਲੇ ਹੋਏ ਆ।
ਚਣੇ। ਮਸਾਲਾ ਜੀ।
ਇਹ ਕੀ ਕੀ ਆ?
ਇਹ ਚਾਟ ਮਸਾਲਾ ਜੀ।
ਚਾਟ ਮਸਾਲਾ, ਚਾਟ ਮਸਾਲਾ ਆਲੂ ਤੇ ਛੋਲਿਆਂ ਦੇ ਨਾਲ। ਆਲੂ ਜਿਹੜੇ ਜੋ ਟੇਸਟੀ ਹੁੰਦੇ ਆ, ਤੇ ਮੈਂ ਹੁਣੇ ਹੁਣੇ ਟੇਸਟ ਵੀ ਕਰਕੇ ਵੇਖਿਆ ਤੇ ਬਹੁਤ ਵਧੀਆ ਸਵਾਦ ਹੈ। ਤੇ ਗੰਦ ਪਿਲ ਖਾਣ ਦੇ ਨਾਲੋਂ ਯਾਰ ਆਪਣੇ ਪੰਜਾਬੀ ਭਰਾਵਾਂ ਨੂੰ ਸਪੋਰਟ ਜ਼ਰੂਰ ਕਰਿਓ। ਬਾਬਾ ਜੀ, ਫਿਰ ਹੁਣ ਸੰਤੁਸ਼ਟ ਜੇ ਆਪਣੇ ਕੰਮਕਾਰ ਤੋਂ?
ਹਾਂਜੀ, ਵਧੀਆ ਜੀ।
ਕਹਿੰਦੇ ਵੀ ਗੁਰਸਿੱਖ ਜਿਹੜਾ ਉਹ ਘਰ ਪ੍ਰਸ਼ਾਦਾ ਵੀ ਛਕਦਾ ਤੇ ਅਰਦਾਸ ਕਰਕੇ ਛਕਦਾ, ਜਦੋਂ ਇਹ ਤਿਆਰ ਕਰਦੇ ਉਦੋਂ ਫਿਰ?
ਹਾਂਜੀ, ਅਰਦਾਸ ਕਰਕੇ ਜੀ ਫੇਰ ਕੰਮ ਸ਼ੁਰੂ ਕਰੀਦਾ ਜੀ। ਜੀ। ਹਾਂਜੀ, ਮਹਾਰਾਜ ਦਾ ਨਾਮ ਲੈ ਕੇ ਫੇਰ ਕੰਮ ਸ਼ੁਰੂ ਕਰੀਦਾ।
ਇਹ ਗੋਲਗੱਪੇ ਬਣੇ ਬੱਤਰੇ ਲੈ ਆਉਂਦੇ ਕਿ ਜਾਂ ਆਪ ਤਿਆਰ ਕਰਦੇ?
ਆਪ ਤਿਆਰ ਕਰਦੇ ਜੀ।
ਆਪ ਤਿਆਰ ਕਰਦੇ। ਕਿਹੜੀ ਕਿਹੜੀ ਚੀਜ਼ ਦੇ ਤਿਆਰ ਹੁੰਦੇ ਆ?
ਇਹ ਮੈਦੇ ਰਵੇ ਦੇ ਤਿਆਰ ਹੁੰਦੇ ਜੀ।
ਮੈਦੇ ਦੇ ਤੇ ਰਵੇ ਰਵਾ।
ਮੈਦਾ ਤੇ ਰਵਾ ਜੀ, ਹਾਂਜੀ। ਹਾਂਜੀ।
ਤੇ ਨਾਲ ਸੂਜੀ ਦਾ ਵੱਖਰਾ?
ਨਾਲ ਸੂਜੀ ਵਾਲੇ ਵੱਖਰੇ ਬਣਾਈਦੇ ਜੀ।
ਸੂਜੀ ਦਾ ਵੱਖਰੇ।
ਹਾਂਜੀ, ਹਾਂਜੀ।
ਤੇ ਕਿੰਨੇ ਕੁ ਸਮੇਂ 'ਚ ਤੁਸੀਂ ਸਿੱਖ ਗਏ ਸੀ ਸਾਰਾ ਕੰਮ ਇਹ?
ਇਹ ਜੀ ਮੈਨੂੰ ਕੋਈ ਪਾ ਲਾ ਕੇ ਸਾਲ ਕੁ ਲੱਗ ਗਿਆ ਸੀ।
ਸਾਲ ਕੁ ਲੱਗ ਗਿਆ।
ਹਾਂਜੀ, ਹੌਲੀ ਹੌਲੀ ਜੋ ਟ੍ਰੇਨ ਹੁੰਦਾ ਗਿਆ ਬੰਦਾ, ਹਾਂ, ਉਵੇਂ ਉਵੇਂ ਮੈਂ ਟ੍ਰੇਨ ਹੁੰਦਾ ਗਿਆ ਹੌਲੀ ਹੌਲੀ, ਹੌਲੀ ਹੌਲੀ। ਹਾਂ। ਕੁਛ ਭੈਣ ਭਰਾਵਾਂ ਤੋਂ ਇਸ ਤਰ੍ਹਾਂ ਮੈਂ ਹੌਲੀ ਹੌਲੀ ਸਿੱਖਦਾ ਸਿੱਖਦਾ ਕੰਮ ਸਿੱਖ ਗਿਆ। ਹਾਂਜੀ।
ਤੇ ਅੱਜ ਸੰਤੁਸ਼ਟ ਜੀ ਆਪਣੀ ਕਮਾਈ ਤੋਂ?
ਹਾਂਜੀ, ਵਧੀਆ ਜੀ, ਵਧੀਆ।
ਬੱਚੇ ਵੀ ਸੈੱਟ ਹੋ ਗਏ?
ਹਾਂਜੀ, ਸੈੱਟ।
ਘਰ ਘੁਰ ਵੀ ਬਣ ਗਿਆ?
ਘਰ, ਹਾਂਜੀ, ਚਲੋ ਟਾਈਮ ਪਾਸ ਹੈਗਾ ਈ ਆ, ਚਲੋ ਜਿਸ ਤਰ੍ਹਾਂ ਦਾ ਵੀ ਹੁਣ ਬਣਾਇਆ ਮਕਾਨ। ਹਾਂ। ਹਾਂਜੀ।
ਇੱਕ ਨਾ ਸੰਗਤ ਨੂੰ ਸਾਡੇ ਰਾਹੀਂ ਤੁਸੀਂ ਅਪੀਲ ਕਰ ਸਕਦੇ ਹੋ ਕਿ ਭਾਈ ਮੈਂ ਇੱਥੇ ਹੁੰਨਾ ਰੋਜ਼, ਆਪਣਾ ਟਾਈਮ ਦੱਸ ਦਿਓ ਤੇ ਨਾਲ ਆਪਣੇ ਪੰਜਾਬੀ ਭਰਾਵਾਂ ਨੂੰ ਕਹੋ ਵੀ ਉਹ ਤੁਹਾਨੂੰ ਇੱਥੇ ਆ ਕੇ ਸਪੋਰਟ ਕਰਿਆ ਕਰਨ।
ਵਾਹਿਗੁਰੂ ਜੀ, ਮੈਂ 12 ਵਜੇ ਤੋਂ 6 ਵਜੇ ਤੱਕ ਹੁੰਦਾ ਜੀ ਇੱਥੇ। ਹਾਂ। ਜਿਹੜੀ ਸੰਗਤ ਨੇ ਛਕਣੇ ਗੋਲਗੱਪੇ, ਸੂਰਵਿੰਡ ਵਾਲੇ ਚੌਂਕ 'ਚ ਮੇਰੇ ਕੋਲ ਆ ਸਕਦਾ ਜੀ। ਹਾਂ। ਹਾਂਜੀ, ਵਾਹਿਗੁਰੂ ਖਾਲਸਾ।
ਸੂਰਵਿੰਡ ਪਿੰਡ ਵੈਸੇ ਵੀ ਬੜਾ ਮਸ਼ਹੂਰ ਹੈ। ਸੂਰਵਿੰਡ ਵਾਲਾ ਕਵੀਸ਼ਰੀ ਜਥਾ ਜਿਹੜਾ ਅੱਜ ਕੈਨੇਡਾ ਦੇ ਵਿੱਚ ਗੋਲਡ ਮੈਡਲਿਸਟ ਆ, ਤੇ ਸੂਰਵਿੰਡ ਦਾ ਇਹ ਬਿਲਕੁਲ ਚੌਂਕ ਹੈ ਤੇ ਇੱਥੇ ਬਾਬਾ ਜੀ ਹੁਣੀ ਇਹ ਆਪਣੀ ਗੋਲ ਗੱਪਿਆਂ ਦੀ ਰੇਹੜੀ ਲਾਉਂਦੇ ਆ। ਤੇ ਅਸੀਂ ਆਪਣੇ ਪੰਜਾਬੀ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਪ੍ਰਵਾਸੀਆਂ ਦਾ ਗੰਦ ਪਿੱਲ ਖਾਣ ਦੇ ਨਾਲੋਂ ਆਪਣੇ ਗੁਰਸਿੱਖ ਭਰਾਵਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਆਹ ਹੁਣ ਵੀ ਵੇਖ ਲਓ, ਤਿੰਨ ਚਾਰ ਬੰਦੇ ਆ ਕੇ ਖੜ੍ਹੇ ਆ ਤੇ ਇਹਨਾਂ ਨੇ ਗੋਲ ਗੱਪੇ ਖਾਣੇ, ਉਹ ਸਿਰਫ ਸਾਨੂੰ ਉਡੀਕ ਰਹੇ ਵੀ ਕਦੋਂ ਇਹ ਹਟਣ ਤੇ ਅਸੀਂ ਗੋਲ ਗੱਪੇ ਖਾਈਏ। ਅਜੇ ਦੁਪਹਿਰ ਦਾ ਲਗਭਗ 1-1:30 ਵਜਾ ਹੈ ਤੇ 1-1:30 ਵਜੇ ਤੋਂ ਲਾਈਨ ਸ਼ੁਰੂ ਹੋ ਜਾਂਦੀ ਹੈ ਤੇ ਬਾਬਾ ਜੀ ਦਾ ਸ਼ਾਮ ਨੂੰ ਪੂਰਾ ਮਹਾਰਾਜ ਦੀ ਕਿਰਪਾ ਦੇ ਨਾਲ ਕੰਮਕਾਰ ਚੱਲਦਾ ਹੈ। ਤੇ ਅਸੀਂ ਹੋਰ ਵੀ ਵੀਰਾਂ ਨੂੰ ਕਹਿੰਦੇ ਆ ਵੀ ਜਿਹੜੇ ਯਾਰ ਆਪਣਾ ਦੂਰ ਦੁਰਾਡੇ ਇਸ ਰਸਤੇ ਚੋਂ ਲੰਘਦੇ ਨਾ ਤੇ ਰੁਕ ਕੇ ਬਾਬਾ ਜੀ ਦਾ ਟੇਸਟ ਜ਼ਰੂਰ ਕਰਿਓ ਇੱਕ ਵਾਰੀ, ਕਿਉਂਕਿ ਮੈਂ ਹੁਣੇ ਗੋਲ ਗੱਪੇ ਖਾ ਕੇ ਹਟਿਆ। ਮੈਂ ਵੈਸੇ ਬਾਹਰ ਦਾ, ਤੁਹਾਨੂੰ ਪਤਾ, ਬਹੁਤੇ ਵੀਰਾਂ ਨੂੰ ਮੇਰੇ ਜਿਹੜੇ ਜਾਣਨ ਵਾਲੇ, ਉਹਨਾਂ ਨੂੰ ਪਤਾ ਵੀ ਮੈਂ ਬਾਹਰ ਦਾ ਘੱਟ ਖਾਨਾ, ਪਰ ਫਿਰ ਵੀ ਅੱਜ ਮੈਂ ਟੇਸਟ ਕੀਤਾ ਕਿ ਬਾਬਾ ਜੀ ਹੁਣੀ ਕੀ ਕੀ ਚੀਜ਼ਾਂ ਪਾਉਂਦੇ ਨੇ। ਬਿਲਕੁਲ ਦੇਸੀ ਤੇ ਸ਼ੁੱਧ ਚੀਜ਼ਾਂ ਦੇ ਨਾਲ ਇੱਥੇ ਗੋਲ ਗੱਪੇ। ਬਾਬਾ ਜੀ, ਆਪਣਾ ਮੋਬਾਈਲ ਨੰਬਰ ਵੀ ਬੋਲ ਹੀ ਦਿਓ।
ਆਪਣਾ ਮੋਬਾਈਲ ਨੰਬਰ ਹੈਗਾ 84375, ਹਾਂ, 77650।
ਦੁਬਾਰਾ ਫਿਰ ਬੋਲ ਦਿਓ।
84375, ਹਾਂ, 77650।
ਜੀ, ਤੋ ਇਹ ਬਾਬਾ ਜੀ ਹੁਣਾਂ ਦਾ ਮੋਬਾਈਲ ਨੰਬਰ ਵੀ ਆਪਾਂ ਨਾਲ ਇਸ ਕਰਕੇ ਬੋਲਿਆ ਵੀ ਜ਼ਰੂਰ ਆਪਣੇ ਪੰਜਾਬੀ ਭਰਾ ਨੂੰ ਸਪੋਰਟ ਆਪਾਂ ਕਰਨੀ ਹੈ। ਤੇ ਇੱਕ ਗੁਰਸਿੱਖ ਜਿਹੜਾ ਸਜਿਆ ਹੋਇਆ ਤੇ ਕਿਰਤੀ ਸਿੱਖ ਨੂੰ ਅੱਜ ਅਸੀਂ ਤੁਹਾਨੂੰ ਮਿਲਾਇਆ। ਆਪਣੇ ਕਿਰਤ ਦੇ ਨਾਲ ਆਪਣੇ ਬੱਚੇ ਵੀ ਪੜ੍ਹਾਏ ਆ, ਹੁਣ ਬੱਚਿਆਂ ਦੇ ਵਿਆਹੁਣ ਯੋਗ ਵੀ ਹੋ ਗਏ ਆ, ਮਹਾਰਾਜ ਦੀ ਕਿਰਪਾ, ਤੇ ਆਪਣੀ ਕਮਾਈ ਦੇ ਨਾਲ ਸਭ ਕੁਝ ਕਰ ਰਹੇ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।